ਆਹ ਪੁਲ ਤੇ ਫੇਰ ਲਿਖਿਆ ਆ ਗਿਆ ਨੋ ਸਾਈਕਲਿਸਟ। ਹੁਣ ਹਵਾ 'ਚ ਉਡਾ ਕੇ ਲੈ ਜਾਈਏ ਯਾਰ ਅਸੀਂ। ਹੈਲੋ ਜੀ, ਸਤਿ ਸ਼੍ਰੀ ਅਕਾਲ। ਉੱਠ ਗਏ ਆਪਾਂ, ਸਵੇਰ ਦੇ 7 ਕੁ ਵੱਜ ਗਏ। ਬਾਹਰ ਥੋੜ੍ਹੀ ਜਿਹੀ ਕਿਣਮਿਣ ਹੋਈ ਜਾਂਦੀ ਹੈ ਤੇ ਰਾਤ ਵੀ ਕੋਈ ਜ਼ਿਆਦਾ ਮੀਂਹ ਨਹੀਂ ਸੀ, ਪਰ ਮੀਂਹ ਪੈਂਦਾ ਰਿਹਾ ਥੋੜ੍ਹਾ ਥੋੜ੍ਹਾ। ਰਾਤ ਆਪਾਂ ਉੱਠ ਕੇ ਆਹ ਜੁਗਾੜ ਕੀਤਾ ਸੀ, ਦਰਖਤ ਨਾਲ ਬੰਨ੍ਹਿਆ ਸੀ, ਜੋ ਕਿ ਇਹ ਨਾਲ ਲੱਗ ਰਿਹਾ ਸੀ ਪਹਿਲਾਂ ਟੈਂਟ ਦੇ, ਫਿਰ ਸਾਰਾ ਪਾਣੀ ਰਿਸਕ ਕੇ ਇਹਦੇ ਉੱਤੇ ਪੈ ਰਿਹਾ ਸੀ। ਫਿਰ ਆਹ ਬੰਨ੍ਹ ਕੇ ਸਾਰਾ ਪਾਣੀ ਐਂ ਹੋ ਗਿਆ, ਮਤਲਬ ਬਾਹਰ ਰਿਸਕਣ ਲੱਗ ਗਿਆ। ਲੈ, ਇੱਥੇ ਪਈ ਸੀ ਇੱਕ ਆਹ ਕਿਸੇ ਦੀ, ਚਲੋ ਕੋਈ ਗੱਲ ਨਹੀਂ। ਲਓ ਜੀ, ਚੱਕ ਲਿਆ ਸਾਰਾ ਸਮਾਨ, ਬੰਨ੍ਹ ਲਿਆ ਤੇ ਆਪਾਂ ਚੱਲੀਏ। ਜਾਂਦੇ ਹੋਏ ਬਿਨ 'ਚ ਸਿੱਟ ਜਾਂਗੇ। ਬਹੁਤ ਬਹੁਤ ਧੰਨਵਾਦ ਕੈਂਪ ਸਾਈਟ ਵਾਲਿਓ। ਤੇ ਅੱਜ ਆਪਣਾ ਸਫ਼ਰ ਹੈ ਜਿਹੜਾ ਉਹ 127-28 ਕਿਲੋਮੀਟਰ ਦਾ, ਤੇ ਆਪਾਂ ਸਾਰਾ ਤੈਅ ਕਰਨਾ ਇਹ ਟਰਾਂਸ canada ਹਾਈਵੇ ਤੇ। ਆਪਾਂ ਮੈਨੂੰ ਲੱਗਦਾ ਲਗਭਗ ਮਹੀਨੇ ਬਾਅਦ ਟਰਾਂਸ canada ਹਾਈਵੇ ਤੇ ਚੜ੍ਹਨ ਲੱਗੇ ਆ। ਸ਼ੋਰ ਸ਼ਰਾਬਾ ਟਰੱਕਾਂ ਦਾ, ਵੱਡੇ ਟਰੱਕ, ਸਾਰਾ ਕੁਛ ਹੀ ਹੋਣਾ ਉੱਥੇ ਅੱਜ। ਥੋੜ੍ਹਾ ਜਿਹਾ ਆਪਣਾ ਪਹਿਲਾਂ ਤਜਰਬਾ ਰਿਹਾ ਹਾਈਵੇ ਤੇ 3000 ਕਿਲੋਮੀਟਰ ਦਾ ਲਗਭਗ। Moncton ਅੱਜ ਆਪਾਂ ਜਾਣਾ ਹੈ ਰਿਸ਼ਤੇਦਾਰੀ 'ਚ, ਉੱਥੇ ਰਿਸ਼ਤੇਦਾਰ ਹੈਗੇ ਆਪਣੇ, ਉੱਥੇ ਰੁਕਣਾ। ਤਾਂ ਕਰਕੇ ਜੇ ਥੋੜ੍ਹਾ ਬਹੁਤ ਲੇਟ ਵੀ ਪਹੁੰਚਾਂਗੇ ਤਾਂ ਕੋਈ ਚੱਕਰ ਨਹੀਂ ਵੀ ਆਪਾਂ ਨੂੰ ਟੈਂਟ ਟੁੰਟ ਜਾਂ ਖਾਣ ਪੀਣ ਦਾ ਨਹੀਂ ਕਰਨਾ ਪੈਣਾ। ਪਰ ਟਾਈਮ ਨਾਲ ਹੀ ਚੱਲੇ ਹਾਂ, 8:15 ਹੋ ਗਏ ਤੇ ਪਹੁੰਚ ਹੀ ਜਾਵਾਂਗੇ 7 ਦੇ ਨੇੜੇ ਤੇੜੇ, 7 7:30। ਬਾਕੀ ਚੜ੍ਹਾਈਆਂ ਤੇ ਨਿਰਭਰ ਹੈ। ਸੜਕਾਂ ਹਜੇ ਗਿੱਲੀਆਂ ਪਈਆਂ ਨੇ, ਰਾਤ ਮੀਂਹ ਪੈ ਕੇ ਹਟਿਆ, ਸਵੇਰੇ ਕਿਣਮਿਣ ਜਿਹੀ ਹੋ ਕੇ ਹਟੀ ਹੈ। ਹੁਣ ਤਾਂ ਚਲੋ ਵਧੀਆ ਠੰਡ ਜਿਹੀ ਹੋ ਗਈ, ਨਹੀਂ ਤਾਂ ਗਰਮੀ ਵਾਲੀ ਸੀ। ਮੂਸ ਅਟੈਂਸ਼ਨ, ਠੀਕ ਹੈ ਜੀ। ਤੇ ਆ ਸਾਹਮਣੇ ਪੰਪ ਹੈ, ਕੱਲ੍ਹ ਆਉਂਦੇ ਹੋਏ ਵੀ ਰੁਕੇ ਸੀ ਆਪਾਂ। ਇੱਥੇ ਦੇਖ ਰਹੇ ਹਾਂ, ਜੇ ਫਲ ਫਰੂਟ ਹੋਏ ਤਾਂ ਉਹ ਚੱਕ ਲਾਂਗੇ।
ਮਿਲ ਗਏ ਤਿੰਨ ਕੁ ਕੇਲੇ ਸੀ ਤੇ ਇੱਕ ਆਪਾਂ ਸੇਬ ਚੱਕ ਲਏ। ਚਲੋ ਜੀ, ਚੱਲੀਏ ਆਪਾਂ ਆਪਦੇ ਰਾਹ ਲੱਗੀਏ ਹੁਣ। ਇੱਥੋਂ ਰਹਿ ਗਿਆ 125 ਕਿਲੋਮੀਟਰ। Moncton ਆ ਗਏ ਜੀ, ਆ ਗਏ Moncton ਜੀ, ਆ ਗਏ। ਲਓ ਜੀ, 8:30 ਆਪਾਂ ਚੜ੍ਹ ਗਏ ਟਰਾਂਸ canada ਹਾਈਵੇ ਤੇ। ਵੈਸਟ ਆਪਾਂ ਪਾਈ ਹੋਈ ਹੈ ਜੋ ਕਿ ਦੂਰੋਂ ਪਤਾ ਲੱਗ ਜੇ, ਬਾਕੀ ਰੱਬ ਰਾਖਾ। ਜੇ ਆਪਾਂ ਹਾਈਵੇ ਤੇ ਹੀ ਆਉਂਦੇ ਤਾਂ 330 ਕਿਲੋਮੀਟਰ ਹੋ ਜਾਣੇ ਸੀ ਹੁਣ ਤੱਕ, ਪਰ ਆਪਣੇ ਹੁਣ ਜ਼ਿਆਦੇ ਹੋ ਗਏ। ਉਹ ਨਦੀ ਹੈ ਸੈਂਟ ਜੌਨ, ਉਹ ਲੰਘਾਂਗੇ ਆਪਾਂ। ਇੱਥੇ ਜ਼ਿਆਦਾ ਤੋਂ ਜ਼ਿਆਦਾ ਸਪੀਡ ਹੈਗੀ ਹੈ 110, ਪਰ ਗੱਡੀਆਂ ਇੱਥੇ 120 30 ਤੇ ਆਮ ਹੀ ਜਾਂਦੀਆਂ ਹੁੰਦੀਆਂ। ਲੋ ਜੀ, Moncton ਰਹਿ ਗਿਆ 124 ਕਿਲੋਮੀਟਰ। ਕਣੀਆਂ ਪੈਣ ਲੱਗ ਗਈਆਂ, ਆਪਾਂ ਨੂੰ ਜੈਕਟ ਪਾਉਣੀ ਪੈਣੀ ਹੈ। ਇੱਥੇ ਖੜ੍ਹ ਕੇ ਪਾ ਲੈਂਦੇ ਹਾਂ। ਉਹ ਅੱਗੇ ਨਾ ਬ੍ਰਿਜ ਤੇ ਲਿਖਿਆ ਹੋਇਆ ਸਾਈਕਲ ਲਿਜਾ ਨਹੀਂ ਸਕਦੇ। ਹਨਾ, ਪੁੱਛਣ ਵਾਲਾ ਹੋਵੇ ਵੀ ਬੰਦਾ ਟਰਾਂਸ canada ਸਾਰੀ ਆ ਰਿਹਾ ਤੇ ਆਹ ਬ੍ਰਿਜ ਦੇ ਉੱਤੇ ਨਹੀਂ ਸਾਈਕਲ ਲਿਜਾ ਸਕਦੇ, ਕੋਈ ਗੱਲ ਬਣੀ? ਵੀ ਕੋਈ ਗੱਲ ਬਣੀ ਵੀ ਹੋਰ ਬੰਦਾ ਕਿੱਥੋਂ ਦੀ ਲੈ ਕੇ ਜਾਊਗਾ ਸਾਈਕਲ? ਨਦੀ ਵਿੱਚ ਤਾਰ ਲੇ। ਮੈਂ ਲੈ ਕੇ ਜਾਊਂਗਾ ਜੀ, ਦਿੰਦੇ ਆ ਟਿਕਟ ਦੇ ਦੇਣ। ਆ ਗਈ ਜੀ ਸੈਂਟ ਜੌਨਸ ਰਿਵਰ। ਉਹ ਵੀਰ ਭਾਈ ਲੱਗਦਾ ਆਪਾਂ ਨੂੰ ਮਿਲਣ ਲਈ ਖੜਾ ਗਾ, ਬਾਕੀ ਕੋਈ ਪਤਾ ਨਹੀਂ। ਹੋਰ ਬਾਈ ਕੀ ਹਾਲ ਆ? ਵਧੀਆ ਬਾਈ ਵਧੀਆ, ਧੰਨਵਾਦ ਬਾਈ ਰੁਕਣ ਲਈ।
ਨਹੀਂ, ਕੋਈ ਚੱਕਰ ਨਹੀਂ ਬਾਈ।
ਕਿਵੇਂ ਸਿਹਤਾਂ ਬਾਈ?
ਹਾਂਜੀ ਹਾਂਜੀ, ਵਧੀਆ।
ਕਿੱਧਰ ਨੂੰ ਚੱਲੇ ਬਾਈ ਤੁਸੀਂ?
Moncton.
Moncton, ਠੀਕ ਹੈ ਠੀਕ ਹੈ, ਮੈਂ ਵੀ ਉੱਧਰ ਨੂੰ ਹੀ ਚੱਲਿਆ।
ਤੁਸੀਂ ਸਾਡੇ ਸਾਡੇ ਕੋਲ ਹੀ ਚੱਲੇ ਆ।
ਹਾਂਜੀ ਹਾਂਜੀ, ਉੱਧਰ ਨੂੰ ਆਇਆ।
ਨਹੀਂ, ਮੈਂ ਉਹ ਰਿਸ਼ਤੇਦਾਰ ਹੀ ਆ ਆਪਾਂ, ਮਤਲਬ ਮਿਲੇ ਨਹੀਂ ਪਹਿਲਾਂ।
ਉਹ ਅੱਛਾ, ਤੁਸੀਂ ਭੋਖੜੇ ਤੋਂ ਬਾਈ ਕਿ? ਉਹ ਠੀਕ ਹੈ ਠੀਕ ਹੈ, ਸਹੀ ਹੈ ਸਹੀ ਹੈ।
ਹਾਂ ਹਾਂ,
ਹੋਰ ਕਿਵੇਂ ਬਾਈ ਸਿਹਤਾਂ?
ਵਧੀਆ ਵਧੀਆ।
ਆਪਣਾ ਵੀ ਇੱਥੇ ਹੀ ਮੇਲ ਹੋਣਾ ਸੀ। ਹੈਂ,
ਦੇਖੋ, ਕਿੱਥੇ ਰੁਕੇ ਰਾਤ?
ਰਾਤ ਬਾਈ ਇੱਥੇ ਹੀ ਕੈਂਪ ਗਰਾਊਂਡ ਸੀਗਾ ਨਾਲ ਹੀ।
ਪ੍ਰੈਡਿਕਟਨ?
ਨਹੀਂ, ਆਹਾ ਬਸ ਇੱਥੇ 5 ਕਿਲੋਮੀਟਰ ਦੀ।
ਠੀਕ ਹੈ, ਠੀਕ ਹੈ।
ਹਾਂ, ਆ ਜਿਹੜਾ ਪੰਪ ਆਉਂਦਾ ਹਨਾ, ਉਹਦੇ ਨਾਲ ਜੀ ਸੀਗਾ।
ਠੀਕ ਆ। ਠੀਕ, ਮੈਂ ਰਾਤ ਵੁੱਡ ਸਟਾਕ ਰੁਕਿਆ ਸੀ, ਮੈਂ ਵੀ ਉੱਧਰੋਂ ਹੀ ਆਇਆ ਮਿਸੀਸਾਗਾ ਤੋਂ।
ਉਹ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਸਹੀ ਹੈ।
ਹੁਣ ਫਿਰ ਕੀ ਪਲਾਨ ਆ?
ਮੈਂ ਹੁਣ ਆਉਣਾ ਗਾ, ਰਹਿ ਗਿਆ ਬਸ 120 ਕੁ ਕਿਲੋਮੀਟਰ ਰਹਿ ਗਿਆ।
ਰਾਹ 'ਚ ਰੁਕਣਾ ਕਿਤੇ ਕਿ?
ਮੈਂ ਰਾਹ 'ਚ ਦੇਖੂੰਗਾ, ਜੇ ਤਾਂ ਕੋਈ ਸਟਾਪ ਸਟੂਪ ਜਾਂ ਪੈਂਦਾ ਹੋਇਆ ਤਾਂ ਰੁਕ ਜਾਊਂਗਾ।
ਸਟਾਪ ਤਾਂ ਹੈ ਨਹੀਂ ਗਾ ਮੈਨੂੰ।
ਹਾਂ, ਮੈਨੂੰ ਵੀ ਲੱਗਦਾ ਹੈ।
ਸਿੱਧਾ ਉੱਥੇ ਹੀ ਆਉਣਾ ਜਾ ਕੇ ਸ਼ਹਿਰ।
ਹਾਂ, 90 ਕੁ ਕਿਲੋਮੀਟਰ ਦੇ ਹਨਾ।
ਹਾਂ।
ਹਾਂ, ਮੈਂ ਵੀ ਦੇਖਿਆ ਕਿ ਟਿਮ ਹੋਰਟਨ ਉੱਥੇ ਹੀ ਹੈ।
ਹਾਂ, ਉੱਥੇ ਹੀ ਹੈ।
ਬਹੁਤ ਫਿਰ ਤੁਰੇ ਜਾਵਾਂਗੇ।
ਤੇ ਦੇਖ ਲਓ, ਟਰੱਕ 'ਚ ਚੜਾ ਲੈਣੇ ਹੈਂ।
ਨਾ ਨਾ, ਕੋਈ ਚੱਕਰ ਹੀ ਨਹੀਂ, ਹੌਲੀ ਹੌਲੀ ਆਉਣੇ ਆ, ਕੋਈ ਨਾ।
ਨਹੀਂ, ਵਧੀਆ ਟਾਈਮ ਨਾਲ ਪਹੁੰਚ ਜਾਓਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈਂ, ਦੇਖ ਲਓ।
ਨਾ ਨਾ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇਹ ਖਾਲੀ ਆ ਟ੍ਰੇਲਰ, ਵਿੱਚ ਧਰ ਲੈਨੇ ਆ।
ਨਾ ਨਾ, ਕੋਈ ਗੱਲ ਨਹੀਂ, ਬੇਈਮਾਨੀ ਜੀ ਹੋ ਜੂ ਕਾਹਨੂੰ ਐਵੇਂ।
ਬੇਈਮਾਨੀ ਹੋ ਜੇ, ਇਹ ਤਾਂ ਗੱਲ ਸਹੀ ਹੈ।
ਹਾਂ,
ਨਹੀਂ, ਉਹੀ ਆ ਘਰੇ, ਮੈਂ ਕਿਹਾ ਉਹੀ ਟਾਈਮ ਆ।
ਕੋਈ ਨਾ, ਕੋਈ ਨਾ, ਹੈਗਾ ਮੈਂ ਉੱਥੇ 2 ਕੁ ਦਿਨ ਤਾਂ ਰੁਕ ਕੇ ਜਾਊਂਗਾ ਮਾਊਂਟਨ।
ਅੱਛਾ, ਰੁਕੋਗੇ?
ਹਾਂ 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 ਬਈ, ਸਾਰਾ ਕੁਝ ਹੈਗਾ, ਹਜੇ ਹੁਣੇ ਹੀ ਤੁਰਿਆ ਸੀ, ਸਾਰਾ ਕੁਝ ਭਰ ਕੇ ਸਾਰਾ ਕੁਝ ਹੈਗਾ ਆਪਣੇ ਕੋਲ।
ਠੀਕ ਆ। ਹੈਗਾ ਪਾਣੀ ਪੂਣੀ ਕੋਈ ਖਾਣ ਪੀਣ ਨੂੰ? ਠੀਕ ਆ।
ਹਾਂ, ਆਪਣਾ ਨਾਮ ਕੀ ਆ ਬਾਈ?
ਗਗਨ।
ਗਗਨ, ਠੀਕ ਹੈ, ਠੀਕ ਹੈ।
ਹਾਂ।
ਚਲੋ ਮਿਲਦੇ ਆ ਫਿਰ ਹਨਾ ਆਪਾਂ ਉੱਥੇ ਹੀ।
ਠੀਕ ਹੈ, ਦੇਖ ਲੈਂਦੇ, ਮੈਂ ਤਾਂ ਕਹਿੰਦਾ ਹੈ ਪਰ ਹਾਂ।
ਹਾਂ, ਨਾ ਨਾ, ਕੋਈ ਚੱਕਰ ਹੀ ਨਹੀਂ, ਆਪਾਂ ਉੱਥੇ ਮਿਲਦੇ ਆ। ਹਾਂਜੀ ਬਾਈ, ਸ਼ੁਕਰੀਆ ਬਾਈ ਰੁਕਣ ਲਈ।
ਠੀਕ ਆ ਬਾਈ।
ਹਾਂਜੀ,
ਠੀਕ ਆ, ਮੈਂ ਤਾਂ ਪਹੁੰਚ ਜਾਣਾ ਘੰਟੇ ਕੁ 'ਚ।
ਹਾਂ, ਤੁਹਾਡਾ ਘੰਟਾ ਹੀ ਲੱਗਣਾ। ਹਾਂ ਬਾਈ, ਤਾਂ ਰਿਸ਼ਤੇਦਾਰ ਹੀ ਨਿਕਲਿਆ। ਮੇਰੇ ਮੰਮੀ ਦੇ ਨਾਨਕੇ ਹੈਗੇ ਆ ਭੋਖੜੇ, ਬਠਿੰਡੇ ਦੇ ਕੋਲ ਹੀ ਆ ਇਹ। ਉਹ ਘਰਾਂ ਚੋਂ ਆ ਪਹਿਲਾਂ ਬਾਈ ਛੋਟਾ ਹੋਣਾ ਜਾਂ ਮੈਂ ਉੱਥੇ ਗਿਆ ਨਹੀਂ ਹੈਗਾ, ਬਹੁਤ ਟਾਈਮ ਹੋ ਗਿਆ। ਛੋਟੇ ਹੁੰਦੇ ਤਾਂ ਜਾਂਦੇ ਰਹਿੰਦੇ ਸੀ। ਤੇ ਖੈਰ ਭੋਖੜੇ ਦੀ ਇੱਕ ਯਾਦ ਵੀ ਜੁੜੀ ਹੋਈ ਹੈ। ਜਿਹੜਾ ਮੇਰਾ ਮਾਮਾ ਸੀ, ਉਹਦੇ ਨਾਲ ਮੈਂ ਸਾਈਕਲ ਤੇ ਜਾਂਦਾ ਸੀ ਖੇਤ, ਤੇ ਛੋਟਾ ਹੁੰਦਾ ਸੀ ਜਦੋਂ, ਅੱਗੇ ਡੰਡੇ ਤੇ ਜਿਹੜੀ ਕਾਠੀ ਲੱਗੀ ਹੁੰਦੀ ਆ ਉਹ ਤੇ ਬੈਠਾ ਸੀ। ਤੇ ਕੀ ਹੋਇਆ, ਉਹਦੀ ਤਾਰ ਟੁੱਟੀ ਹੋਈ ਸੀਗੀ ਇੱਕ ਚੱਕੇ ਦੀ, ਪਤਾ ਨਹੀਂ ਬ੍ਰੇਕਾਂ ਵਾਲੀ ਜਿਹੜੀ ਆਪਣੇ ਲੋਹੇ ਦੀਆਂ ਹੁੰਦੀਆਂ ਨਾ, ਪਤਾ ਨਹੀਂ ਉਹ ਟੁੱਟੀ ਹੋਈ ਸੀ, ਪਤਾ ਨਹੀਂ ਤਾਰ ਟੁੱਟੀ ਹੋਈ ਸੀ ਚੱਕੇ ਦੀ। ਤੇ ਮੈਂ ਛੋਟੇ ਹੁੰਦੇ ਨੇ ਲੱਤ ਦੇ ਲਈ ਉਹਦੇ ਵਿੱਚ, ਤਾਰ ਖੁੱਭ ਗਈ ਸੀ ਮੇਰੇ ਉਹ, ਤੇ ਉਹਦਾ ਨਿਸ਼ਾਨ ਹਜੇ ਵੀ ਹੈਗਾ। ਉਸੇ ਪਿੰਡ ਦਾ ਬਈ ਆਪਾਂ ਨੂੰ ਟਰਾਂਸ canada ਹਾਈਵੇ ਤੇ ਮਿਲਿਆ। ਆਹ ਪੁਲ ਤੇ ਫੇਰ ਲਿਖਿਆ ਆ ਗਿਆ ਨੋ ਸਾਈਕਲਿਸਟ। ਹੁਣ ਹਵਾ ਚੜਾ ਕੇ ਲੈ ਜਾਈਏ ਯਾਰ ਅਸੀਂ। ਥੋੜਾ ਥੋੜਾ ਮੀਂਹ ਪਈ ਜਾਂਦਾ ਜੀ, ਤੇ ਆਸੇ ਪਾਸੇ ਬਸ ਰੁੱਖ ਹੀ ਹੈ। ਇਹੀ ਨਜ਼ਾਰਾ ਦੇਖਣ ਨੂੰ ਮਿਲਣਾ ਧੁਰ ਤੱਕ। ਇੱਥੇ ਖੜ ਕੇ ਪੁਲ ਦੀ ਓਟ ਹੇਠਾਂ ਖਾਣੇ ਪੀਣੇ ਆ।
ਅੱਗੇ ਸੜਕ ਬਣਾਈ ਜਾਂਦੇ ਆ ਜੀ। ਜਿਹੜੀ ਪਹਿਲਾਂ ਵਾਲੀ ਸੜਕ ਹੁੰਦੀ ਹੈ, ਲੁੱਕ ਪਾਈ ਹੁੰਦੀ ਹੈ, ਉਹਨੂੰ ਪੱਟ ਦਿੰਦੇ ਆ ਇਹ, ਫਿਰ ਉੱਤੇ ਨਵੀਂ ਪਾ ਦਿੰਦੇ ਆ। ਜਿਹੜਾ ਆਪਣਾ ਸ਼ੋਲਡਰ ਆ ਉਹ ਐਸਾ ਵੈਸਾ ਹੀ ਹੈ, ਪਿਛਲੇ 10-15 ਕਿਲੋਮੀਟਰ ਤੋਂ ਐਂ ਚੱਲ ਰਿਹਾ। ਇਹਨਾਂ ਨੇ 20 ਕੁ ਕਿਲੋਮੀਟਰ ਕਿਹਾ ਸੀ ਵੀ ਸੜਕ ਬਣ ਰਹੀ ਹੈ, ਦੇਖੋ ਅੱਗੇ ਜਾ ਕੇ ਸਹੀ ਹੁੰਦਾ ਕਿ ਐਵੇਂ ਹੀ ਰਹਿਣਾ। ਟਰਾਂਸ canada ਹਾਈਵੇ ਤੇ ਵੀ ਆਪਣੀ ਆਫ ਰੋਡਿੰਗ ਹੋ ਰਹੀ ਹੈ। ਲੋ ਜੀ, ਹੋ ਗਈ ਸਹੀ ਸੜਕ ਸ਼ੁਰੂ। ਆਪਣਾ ਸਫ਼ਰ ਰਹਿ ਗਿਆ ਸਿਰਫ 50 ਕਿਲੋਮੀਟਰ ਦਾ ਰਹਿ ਗਿਆ ਤੇ ਟਾਈਮ ਵੀ 1:45 ਹੋ ਗਏ। ਉਹ ਵਾਹ ਜੀ ਵਾਹ, ਅੱਗੇ ਚੜਾਈ ਵੀ ਆ ਗਈ। ਵਧੀਆ ਹੋ ਗਿਆ, ਖਾ ਲਿਆ, ਤਕੜੇ ਹੋ ਗਏ ਥੋੜੇ ਜਿਹੇ ਚੜਾਈ ਚੜ੍ਹਨ ਨੂੰ। ਇੱਧਰ ਆ ਗਏ ਜੀ ਖੇਤ। ਹੁਣ ਆਪਾਂ Moncton ਹੀ ਜਾਣਾ ਜੀ, ਤਾਂ ਕਰਕੇ ਆਪਾਂ ਸਿੱਧੇ ਸਿੱਧੇ ਹੀ ਜਾਵਾਂਗੇ। ਉਹ ਇੱਕ ਦੂਰ ਦਰਾਡੇ ਗੱਡੀ ਖੜੀ ਹੈ, ਪਤਾ ਨਹੀਂ ਆਪਾਂ ਨੂੰ ਮਿਲਣ ਖੜੀ ਹੈ। ਹੋਰ ਬਾਈ ਕੀ ਹਾਲ ਆ?
ਬਾਈ ਕਿਵੇਂ ਹੋ?
ਵਧੀਆ ਬਾਈ, ਚੜ੍ਹਦੀ ਕਲਾ। ਤੁਸੀਂ ਸੁਣਾਓ?
ਚੜ੍ਹਦੀ ਕਲਾ ਮੇਰਾ।
ਹਾਂਜੀ ਬਾਈ, ਹਾਂਜੀ, ਵਧੀਆ ਬਾਈ, ਵਧੀਆ।
ਸਹੀ ਹੈ ਹੋ।
ਉਹ ਜਾਂਦੇ ਆ ਝੋਬਰ ਆਪਾਂ ਨੂੰ ਮਿਲਣ ਲਈ ਖੜੇ ਸੀ। ਬਹੁਤ ਬਹੁਤ ਧੰਨਵਾਦ ਬਲਜੋਤ ਤੇ ਸੌਰਵ ਬਾਈ, ਸ਼ੁਕਰੀਆ। Punjabi ਟਿੰਡ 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 ਟਿੰਡ। ਹੋਰ ਬਾਈ ਕੀ ਹਾਲ ਆ? ਟਾਈਮ ਆ ਬਾਈ ਫਿਰ ਤਾਂ ਵਧੀਆ ਬਾਈ, ਵਧੀਆ, ਚੜ੍ਹਦੀ ਕਲਾ।
ਉਹ ਤੂੰ ਟਾਇਰ ਕੱਢਣ ਦੇ ਬਈ।
ਹਾਂਜੀ ਬਾਈ, ਪ੍ਰਤਾਪ ਤੇ ਅਰਸ਼ਦੀਪ, ਧੰਨਵਾਦ ਬਾਈ ਰੁਕਣ ਲਈ, ਧੰਨਵਾਦ ਬਾਈ। ਹੋਰੇ ਮੂਵ ਹੋ ਰਹੇ ਆ ਇੱਧਰ ਨੂੰ। ਲੋ ਜੀ, ਆ ਗਿਆ ਸ਼ਹਿਰ ਅੱਗੇ ਸੈਲਸਬਰੀ। ਲੋ ਜੀ, ਮੈਨੂੰ ਲੱਗਦਾ ਬ੍ਰੇਕ ਹੋਰ ਵੱਜ ਗਏ ਆਪਣਾ ਬੋਰਡ ਦੇਖ ਕੇ।
ਸੇਵਕ ਬਾਈ ਟਰੱਕ ਵਾਲਾ ਬਾਈ ਕਹਿੰਦਾ ਬਾਈ punjabi ਦੇਖ ਕੇ ਰੂਹ ਖੁਸ਼ ਹੋ ਗਈ। ਬਾਈ ਕਹਿੰਦਾ ਅੱਖਾਂ 'ਚ ਪਾਣੀ ਆ ਗਿਆ। ਬਾਈ ਜਾਂਦਾ ਜਾਂਦਾ ਮੇਰੇ ਵੀ ਅੱਖਾਂ 'ਚ ਪਾਣੀ ਲੈ ਗਿਆ। ਸ਼ੁਕਰੀਆ ਬਾਈ ਸੇਵਕ ਰੁਕਣ ਲਈ। ਉਹ ਸਾਹਮਣੇ ਟਿਮ ਹੋਰਟਨਸ ਆ ਗਿਆ, ਉੱਥੇ ਖੜ ਕੇ ਖਾ ਪੀ ਲੈਂਦੇ ਆ ਤੇ ਨਾਲੇ ਵਾਸ਼ਰੂਮ ਜਾ ਆਵਾਂਗੇ। ਇੱਧਰ ਹੀ ਵਾਸ਼ਰੂਮ ਜਾ ਆਉਂਦੇ ਆ, ਸੱਜੇ ਪਾਸੇ ਨੇੜੇ ਹੈ। ਪੁਰਾਣੇ ਟਾਈਮ ਯਾਦ ਆ ਗਏ ਜਦੋਂ ਆਹ ਗੈਸ ਸਟੇਸ਼ਨਾਂ ਤੇ ਆਉਂਦੇ ਹੁੰਦੇ ਸੀ। ਲੋ ਜੀ, ਪ੍ਰਿੰਸ ਐਡਵਰਡ ਆਈਲੈਂਡ ਦੀ ਨੰਬਰ ਪਲੇਟ ਦਿਸੀ ਆਪਾਂ ਨੂੰ। ਇੱਥੇ ਨੇੜੇ ਤੇੜੇ ਸਾਰੇ ਸੂਬੇ ਇਹ ਨੇੜੇ ਤੇੜੇ ਆ, ਤਾਂ ਕਰਕੇ ਇੱਕ ਦੂਜੇ ਦੀਆਂ ਨੰਬਰ ਪਲੇਟਾਂ ਇੱਥੇ ਦਿਖਦੀਆਂ ਹੀ ਰਹਿੰਦੀਆਂ। ਕਿਤੇ ਨੋਵਾ ਸਕੋਸ਼ੀਆ, ਕਿਤੇ ਪ੍ਰਿੰਸ ਐਡਵਰਡ, ਕਿਤੇ ਕਿਹੜੀ ਕਿਤੇ ਕਿਹੜੀ। Moncton ਆ ਰਹਾ ਹੂੰ ਮੈਂ। ਆ ਗਏ ਜੀ ਖੇਤ Moncton ਦੇ। ਅੱਜ ਮੀਂਹ ਇੱਕ ਵਾਰੀ ਵੀ ਨਹੀਂ ਰੁਕਿਆ। ਆਪਾਂ ਕੱਢਦੇ ਹੁਣ ਤੱਕ ਦੇ 114 ਕਿਲੋਮੀਟਰ, ਇੱਕ ਵਾਰੀ ਵੀ ਨਹੀਂ ਮੀਂਹ ਰੁਕਿਆ ਹੈਗਾ। ਖੈਰ ਇੱਥੇ ਪੈਣਾ ਸੀਗਾ ਮੀਂਹ, ਕਿਉਂਕਿ ਪਿੱਛੇ ਮੈਨੂੰ ਕਹੀ ਜਾਂਦੇ ਸੀਗੇ ਦੋ ਤਿੰਨ ਕੈਂਪ ਗਰਾਊਂਡ 'ਚ, ਕਹਿੰਦੇ ਮੀਂਹ ਨਹੀਂ ਪਿਆ ਹੈਗਾ ਇੱਥੇ, ਬੜਾ ਰੁੱਖਾ ਸੀ ਪਹਿਲਾਂ, ਹੁਣ ਵਧੀਆ ਲੋਡ ਸੀ, ਇੱਥੇ ਪੈ ਗਿਆ ਮੀਂਹ। ਆਪਾਂ ਉਤਰ ਗਏ Moncton ਵੱਲ ਨੂੰ, ਟ੍ਰਾਂਸ canada ਹਾਈਵੇ ਤੋਂ ਉਤਰ ਗਏ। ਲੋ ਜੀ, ਆਪਾਂ ਪਹੁੰਚ ਗਏ Moncton। ਮੀਂਹ ਨੇ ਸਵਾਗਤ ਕੀਤਾ ਆਪਣਾ। ਓਏ ਓਲੀਵਰ, ਆ ਕਿਵੇਂ ਹੈ? ਕਿਵੇਂ ਓਲੀ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੋਰ ਬਾਈ ਜੀ, ਕੀ ਹਾਲ ਚਾਲ ਆ?
ਆ ਕੇ ਪਹੁੰਚ ਗਏ, ਬਹੁਤ ਮੀਂਹ ਚ।
ਪਹੁੰਚ ਹੀ ਗਏ। ਹਾਂਜੀ ਹਾਂਜੀ ਹਾਂਜੀ।
ਇੱਧਰ ਨੂੰ ਹੀ ਲੈ ਆਓ, ਅੰਦਰ ਹੀ ਖੜਾ ਕਰ।
ਕਿਵੇਂ ਓਲੀ? ਅੱਜ ਤੋਂ ਸਾਰੇ ਰਾਹ ਹੀ ਮੀਂਹ ਸੀਗਾ ਜੀ। ਹਾਂਜੀ, ਲੋ ਜੀ, ਅੱਜ ਆਪਾਂ ਪਿਸਤੌਲ ਦੀ ਨਹਾਈ ਧੋਈ ਕਰ ਰਹੇ ਹਾਂ। ਧੰਨਵਾਦ ਬਾਈ ਜੀ, ਧੰਨਵਾਦ ਜੀ। ਆ ਸਰਫ ਸੁਰਫ ਪਾ ਰੱਖੀ ਹੈ ਤੇ ਇੱਧਰ ਪ੍ਰੈਸ਼ਰ ਵਾਸ਼ ਹੈਗਾ ਆਪਣੇ ਕੋਲੇ। ਧੰਨਵਾਦ ਰਾਜਵੀਰ ਬਾਈ ਜੀ।
ਕੋਈ ਨਹੀਂ ਜੀ।